ਹਾਂਜੀ ਗਿੱਲ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹੋ, ਕੀ ਕਾਰਨ ਹੈ?
ਪਹਿਲਾਂ ਤਾਂ ਮੇਰੇ ਨਾਲ ਸਾਡੇ ਮੈਥੋਂ ਵੀ ਸੀਨੀਅਰ ਆਗੂ ਬੈਠੇ ਨੇ, ਜੀਦਾ ਸਾਹਿਬ ਪੰਜਾਬ ਦੇ ਚੇਅਰਮੈਨ ਨੇ ਸ਼ੂਗਰ ਫੈਡ ਦੇ, ਅੰਮ੍ਰਿਤ ਲਾਲ ਅਗਰਵਾਲ ਜੀ ਜ਼ਿਲ੍ਹਾ ਪਲੈਨਿੰਗ ਕਮੇਟੀ ਦੇ ਚੇਅਰਮੈਨ ਨੇ, ਤੇ ਤੁਸੀਂ ਸਾਰੇ ਜਿਹੜੇ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ। ਅੱਜ ਦਾ ਜਿਹੜਾ ਇਸ ਪ੍ਰੈਸ ਕਾਨਫਰੰਸ ਕਰਨ ਦਾ ਮੰਤਵ ਹੈ, ਉਹ ਇਹ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਜਿਹੜੀ ਅਸੀਂ 2022 ਦੇ ਵਿੱਚ ਕੁਝ ਵਿਚਾਰਧਾਰਾ ਜਾਂ ਗੱਲਾਂ ਕੀਤੀਆਂ ਸੀ, ਉਹਨਾਂ ਦੇ ਬਾਰੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਹੈ, ਪੂਰੀ ਤਰ੍ਹਾਂ ਖਰੀ ਉਤਰ ਰਹੀ ਹੈ। ਜਦੋਂ ਚੋਣ ਲੜ ਰਹੀ ਸੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਤਾਂ ਵਿਚਾਰਧਾਰਕ ਤੌਰ ਦੇ ਉੱਤੇ ਦੋ ਗੱਲਾਂ ਪੰਜਾਬ ਦੇ ਲੋਕਾਂ ਨੂੰ ਕਹੀਆਂ ਸਨ ਕਿ ਸ਼ਹੀਦ ਭਗਤ ਸਿੰਘ ਦੀ ਸੋਚ ਦੇ ਉੱਤੇ ਅਸੀਂ ਪਹਿਰਾ ਦੇਵਾਂਗੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਸੋਚ ਦੇ ਉੱਤੇ ਅਸੀਂ ਪਹਿਰਾ ਦੇਵਾਂਗੇ। ਉਸੇ ਨੂੰ ਮੱਦੇਨਜ਼ਰ ਰੱਖਦੇ ਸਰਕਾਰ ਬਣਨ ਤੋਂ ਤੁਰੰਤ ਬਾਅਦ ਜਿਹੜੀਆਂ ਤੁਸੀਂ ਮੇਰੇ ਪਿੱਛੇ ਵੀ ਲੱਗਾ ਦੇਖਦੇ ਹੋ, ਸਾਡੇ ਹਰ ਦਫ਼ਤਰ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਫੋਟੋ ਔਰ ਬਾਬਾ ਸਾਹਿਬ ਦੀ ਫੋਟੋ ਜਿਹੜੀ ਹੈ ਉਹ ਲਾਈ ਗਈ ਹੈ ਸਤਿਕਾਰ ਵਜੋਂ, ਕਿਉਂਕਿ ਅਸੀਂ ਉਹਨਾਂ ਦੀ ਵਿਚਾਰਧਾਰਾ ਦੀ ਕਦਰ ਕਰਦੇ ਹਾਂ। ਦੋ ਚੀਜ਼ਾਂ ਜਿਹੜੀਆਂ ਹੋਰ ਅਸੀਂ ਕਰ ਰਹੇ ਸੀ, ਉਹ ਸੀ ਪੰਜਾਬ 'ਚ ਭ੍ਰਿਸ਼ਟਾਚਾਰ ਦਾ ਖਾਤਮਾ ਤੇ ਬਾਬਾ ਸਾਹਿਬ ਦੀ ਸੋਚ, ਇਹਨਾਂ ਤੇ ਕੰਮ ਕਰਨ ਵਾਸਤੇ ਅਸੀਂ ਵਚਨਬੱਧ ਸੀ। 75 ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਹਾਈ ਕੋਰਟਾਂ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ ਵਕੀਲਾਂ ਦੀ ਜਿਹੜੀ ਸਰਕਾਰੀ ਭਰਤੀ ਹੁੰਦੀ ਹੈ, ਡਿਪਟੀ ਏਜੀ, ਏਜੀ, ਡਬਲ ਏਜੀ, ਉਸ ਦੇ ਵਿੱਚ ਕੋਈ ਵੀ ਰਿਜ਼ਰਵੇਸ਼ਨ ਨਹੀਂ ਐਸਟੀ ਐਸਸੀ ਦੀ। ਜਦੋਂ 2017 ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਕੇ ਵਿਧਾਨ ਸਭਾ 'ਚ ਪਹੁੰਚੀ ਸੀ, ਇਹਨਾਂ ਨੇ ਉਦੋਂ ਹੀ ਡਿਮਾਂਡ ਕੀਤੀ ਸੀ ਕਾਂਗਰਸ ਪਾਰਟੀ ਤੋਂ, ਜਿਹੜੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਦਲਿਤਾਂ ਨੂੰ ਉਹਨਾਂ ਬਹਿਕਾ ਕੇ ਵੋਟ ਵੀ ਲੈਂਦੀ ਰਹੀ, ਰਾਜ ਵੀ ਕਰਦੀ ਰਹੀ, ਪਰ ਉਹਨਾਂ ਨੇ ਇਸ ਤੇ ਅਮਲ ਨਹੀਂ ਕੀਤਾ ਤੇ 5 ਸਾਲ ਜਿਹੜੀ ਆਮ ਆਦਮੀ ਪਾਰਟੀ ਇਸ ਤੇ ਬੋਲਦੀ ਰਹੀ, ਸੰਘਰਸ਼ ਕਰਦੀ ਰਹੀ, ਪਰ ਉਹਨਾਂ ਨੇ ਇਸ ਤੇ ਕੋਈ ਧਿਆਨ ਨਹੀਂ ਦਿੱਤਾ। ਜਦੋਂ ਫਿਰ 22 ਦੇ ਵਿੱਚ, 2022 ਸਾਡੀ ਸਰਕਾਰ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤਾਂ ਭਗਵੰਤ ਸਿੰਘ ਮਾਨ ਔਰ ਸਾਡੇ ਜਿਹੜੇ ਕੇਂਦਰੀ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਸੀ, ਉਹਨਾਂ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਐਸਸੀ ਐਸਟੀ ਕਿ ਜੇ ਅਸੀਂ ਸੱਤਾ 'ਚ ਆਏ, ਤੁਸੀਂ ਜੇ ਸਾਨੂੰ ਸੱਤਾ 'ਚ ਲਿਆਓਗੇ, ਤਾਂ ਪੰਜਾਬ ਦੇ ਵਿੱਚ ਅਸੀਂ ਐਸਸੀ ਐਸਟੀ ਜਿਹੜੇ ਵਕੀਲ ਨੇ, ਵਕੀਲ ਭਾਈਚਾਰਾ ਜਿਹਨੂੰ ਅੱਜ ਤੱਕ ਕਿਸੇ ਸਰਕਾਰ ਨੇ ਨੁਮਾਇੰਦਗੀ ਏਜੀ ਵਗੈਰਾ ਜਾਂ ਡਬਲ ਏਜੀ, ਡਿਪਟੀ ਏਜੀ ਦੀ ਨਹੀਂ ਦਿੱਤੀ, ਤੇ ਅਸੀਂ ਇਹ ਉਹਨਾਂ ਨੂੰ ਮੌਕਾ ਦਿਆਂਗੇ ਕਿ ਉਹਨਾਂ ਅਦਾਲਤਾਂ ਦੇ ਵਿੱਚ ਕੰਮ ਕਰਨ। ਜਿਹੜੀ 75 ਸਾਲ ਕਾਂਗਰਸ ਜਿਹੜੀ ਹੈ, ਉਹ ਰਾਜ ਕਰਦੀ ਰਹੀ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਇਹ ਵੀ ਬਾਬਾ ਸਾਹਿਬ ਦੇ ਨਾਂ ਤੇ ਹੋਕਾ ਤਾਂ ਦਿੰਦੇ ਰਹੇ, ਪਰ ਅਨੁਸੂਚਿਤ ਜਾਤੀ ਭਾਈਚਾਰੇ ਦਾ ਇੱਕ ਵੀ ਬੱਚਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਜੱਜ ਨਹੀਂ ਬਣ ਸਕਿਆ। ਇਸ ਲਈ ਦਲਿਤਾਂ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਐ, ਐਸਟੀ, ਐਸਸੀ, ਉਹਨਾਂ ਨੂੰ ਚੰਗੀਆਂ ਪੋਸਟਾਂ ਦੇਣਾ ਚਾਹੀਦੀਆਂ ਸੀ, ਪਰ ਉਦੋਂ ਤੀਜੇ ਜਾਂ ਚੌਥੇ ਦਰਜੇ ਦੇ ਜਿਹੜੇ ਕਰਮਚਾਰੀ ਸੀ, ਉਹ ਜ਼ਰੂਰ ਭਰਤੀ ਹੁੰਦੇ ਰਹੇ, ਪਰ ਦੇਸ਼ ਦੀ ਜਿਹੜੀ ਜੁਡੀਸ਼ਰੀ ਸੀ, ਨਿਆਂ ਪ੍ਰਣਾਲੀ ਸੀ, ਉਸ ਦੇ ਵਿੱਚ ਇਹਨਾਂ ਨੂੰ ਕਿਤੇ ਮੌਕਾ ਨਹੀਂ ਮਿਲਿਆ। ਤੇ 2022 ਜਦੋਂ ਫਿਰ ਸਾਡੀ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਾਂ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਕਿਹਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਹੈ, ਖਾਸ ਤੌਰ ਦੇ ਉੱਤੇ ਹਾਈ ਕੋਰਟ ਦੇ ਵਿੱਚ, ਉੱਥੇ ਇਹਨਾਂ ਦੀ ਰਿਜ਼ਰਵੇਸ਼ਨ ਦਾ ਪ੍ਰਬੰਧ ਕੀਤਾ ਜਾਵੇ। ਇਸ ਦੇ ਲਈ ਕੋਈ ਦਿੱਕਤਾਂ ਵੀ ਸੀ, ਉਸ ਦੇ ਵਿੱਚ 2017 ਦੇ ਐਕਟ ਦੇ ਵਿੱਚ ਕੁਝ ਅਮੈਂਡਮੈਂਟ, ਕੁਝ ਸੋਧਾਂ ਲਿਆਂਦੀਆਂ ਗਈਆਂ ਔਰ ਪਹਿਲੀ ਵਾਰੀ ਜਿਹੜੀਆਂ 58, 58 ਜਿਹੜੀਆਂ ਅਸਾਮੀਆਂ ਸੀ, ਉਹਨਾਂ ਨੂੰ ਰਾਖਵੇਂਕਰਨ ਦੇ ਤਹਿਤ ਲਿਆਂਦਾ ਗਿਆ। ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਸੀ, ਭਾਵੇਂ ਐਡੀਸ਼ਨਲ ਐਡਵੋਕੇਟ ਜਨਰਲ ਸੀ, ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਸੀ, ਜਾਂ ਡਿਪਟੀ ਐਡਵੋਕੇਟ ਜਨਰਲ ਸੀ, ਜਾਂ ਸਹਾਇਕ ਏਜੀ ਸਨ, ਜਾਂ ਐਡਵੋਕੇਟ ਔਨ ਰਿਕਾਰਡ ਸਨ, ਸਭ ਨੂੰ ਉਹ ਸੋਧ ਕਰਕੇ ਇੱਥੇ ਮੌਕਾ ਦਿੱਤਾ ਗਿਆ ਕੰਮ ਕਰਨ ਦਾ। ਇਸ ਕਰਕੇ ਇਹ ਜਿਹੜਾ ਇੱਕ ਫੈਸਲਾ ਹੈ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਥੱਲੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਥੱਲੇ, ਸ਼ਡਿਊਲ ਕਾਸਟ ਜਿਹੜੇ ਕੈਂਡੀਡੇਟ ਹੈ, ਸ਼ਡਿਊਲ ਕਾਸਟ ਜਿਹੜੇ ਵਕੀਲ ਸਨ, ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਸਨ, ਉਹਨਾਂ ਦੇ ਹੱਕ ਵਿੱਚ ਬਹੁਤ ਵੱਡਾ ਇੱਕ ਹਿਸਟੋਰਿਕ ਫੈਸਲਾ, ਇੱਕ ਇਤਿਹਾਸਕ ਫੈਸਲਾ ਲਿਆ ਗਿਆ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਸ ਕਰਕੇ ਲਿਆ ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਹਾਈ ਕੋਰਟ ਦੇ ਜੱਜ ਜਾਂ ਸੀਨੀਅਰ ਐਡਵੋਕੇਟ ਏਜੀ ਬਣਨੇ ਸਨ। ਉਹਨਾਂ ਨੂੰ ਮੌਕਾ ਦੇਣ ਵਾਸਤੇ ਫਿਰ ਉਹਦੀ ਪ੍ਰੋਬਲਮ ਸੀ ਕਿ ਉਸ ਦੀ ਬੰਦਿਸ਼ ਸੀ ਕਿ ਉਹਦੀ ਜਿਹੜੀ ਆਮਦਨ ਹੈ, ਉਹ 20 ਲੱਖ ਰੁਪਏ ਹੋਣੀ ਚਾਹੀਦੀ ਹੈ।
ਐਡੀਸ਼ਨਲ ਏਜੀ ਦੀ 15 ਲੱਖ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੀ 10 ਲੱਖ, ਡਿਪਟੀ ਐਡਵੋਕੇਟ ਜਨਰਲ ਦੀ 7 ਲੱਖ ਔਰ ਡਬਲ ਏਜੀ ਦੀ 3.5 ਲੱਖ ਤੇ ਐਡਵੋਕੇਟ ਔਨ ਰਿਕਾਰਡ ਲਈ ਕੋਈ ਸ਼ਰਤ ਨਹੀਂ ਸੀ। ਇਹ ਸ਼ਰਤ 2017 ਦੇ ਐਕਟ ਦੇ ਵਿੱਚ ਸੀ। ਜਦੋਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ, 58 ਅਸਾਮੀਆਂ ਵਿੱਚੋਂ 15 ਜਿਹੜੀਆਂ ਪੋਸਟਾਂ ਉਹ ਖਾਲੀ ਸੀ। ਉਹ ਦੇਖਿਆ ਗਿਆ ਵੀ ਇਹ ਖਾਲੀ ਕਿਉਂ ਰਹਿ ਗਈਆਂ, ਇਸ ਦੀ ਘੋਖ ਕੀਤੀ ਗਈ। ਸਾਰੀਆਂ ਸਥਿਤੀਆਂ ਨੂੰ ਦੇਖ ਕੇ ਜਦੋਂ ਪਤਾ ਲੱਗਿਆ ਕਿ ਜਿਹੜੇ ਐਸਟੀ ਐਸਸੀ ਵਰਗ ਦੇ ਵਕੀਲ ਨੇ, ਉਹ ਆਮਦਨ ਦੀਆਂ ਸ਼ਰਤਾਂ ਕਰਕੇ ਇਸ ਪਾਸੇ ਜਾਣੋਂ ਰਹਿ ਜਾਂਦੇ ਨੇ। ਉਸ ਦੇ ਲਈ ਫਿਰ ਇਹ ਸ਼ਰਤਾਂ ਦੇ ਵਿੱਚ ਸੋਧ ਕੀਤੀ। ਜਿਹੜੀ 20 ਲੱਖ ਦੀ ਸ਼ਰਤ ਸੀ, ਉਹ 10 ਲੱਖ, ਜਿਹੜੀ 15 ਦੀ ਸੀ 7.5 ਲੱਖ, ਜਿਹੜੀ 10 ਲੱਖ ਦੀ ਸੀ ਫਿਰ 5 ਲੱਖ, 7 ਲੱਖ ਜਿੱਥੇ ਆਮਦਨ ਦਾ ਪ੍ਰਬੰਧ ਸੀ 3.5 ਲੱਖ, ਔਰ ਜਿੱਥੇ 3.5 ਲੱਖ ਦੀ ਕੰਡੀਸ਼ਨ ਸੀ ਉੱਥੇ 1,75,000 ਰੁਪਇਆ ਕੰਡੀਸ਼ਨ ਕਰਤੀ, ਜਾਣੀ ਸਾਰਿਆਂ ਦੀ ਇਨਕਮ ਜਿਹੜੇ ਪ੍ਰਤੀਬੰਧ ਸੀ ਉਹਨਾਂ ਨੂੰ 50% ਕਰਤਾ। ਔਰ ਇਹਨਾਂ ਮਾਪਦੰਡਾਂ ਦੇ ਵਿੱਚ ਬੜੀ ਢਿੱਲ ਦੇ ਕੇ ਤਾਂ ਕਿ ਜਿਹੜੀਆਂ ਖਾਲੀ ਅਸਾਮੀਆਂ ਸੀ 15, ਉਹਨਾਂ ਨੂੰ ਭਰਿਆ ਜਾ ਸਕੇ। ਇਹ ਸਾਡੀ ਬਹੁਤ ਸ਼ਡਿਊਲ ਕਾਸਟ ਭਾਈਚਾਰੇ ਦੇ ਲਈ ਇਮਾਨਦਾਰਾਨਾ ਸੋਚ ਸੀ। ਇਸ ਦੇ ਲਈ ਸਾਡੇ ਜਿਹੜੇ ਕੇਂਦਰੀ ਮੁਖੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਜੀ ਮਾਨ, ਅਸੀਂ ਸਾਰੇ ਪਾਰਟੀ ਵਾਲੇ, ਸਰਜੀਦਾ ਸਾਹਿਬ ਵੀ ਵਕੀਲ ਨੇ, ਅਸੀਂ ਵਕੀਲ ਭਾਈਚਾਰੇ ਨਾਲ ਸੰਬੰਧ ਰੱਖਦੇ ਹਾਂ, ਉਹਨਾਂ ਨੂੰ ਧੰਨਵਾਦ ਕਰਦੇ ਹਾਂ ਉਹਨਾਂ ਦਾ, ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਦਲਿਤਾਂ ਦੇ ਬੱਚਿਆਂ ਦਾ ਦਰਦ ਆਪਣੇ ਸੀਨੇ ਦੇ ਵਿੱਚ ਸਮਝਿਆ ਔਰ ਉਹਨਾਂ ਨੂੰ ਇਹ ਮੌਕਾ ਦਿੱਤਾ ਔਰ ਉਹਨਾਂ ਨੂੰ ਇਹ ਕਿਹਾ ਕਿ ਕੋਈ ਵੀ ਪੋਸਟ ਅਸੀਂ ਖਾਲੀ ਨਹੀਂ ਰਹਿਣ ਦੇਣੀ, ਨਾ ਅਸੀਂ ਬੈਕਲੌਗ ਖਾਲੀ ਕਰ ਦੇਣਾ, ਰਹਿਣ ਦੇਣਾ। ਇਸੇ ਕਰਕੇ ਮਾਪਦੰਡਾਂ ਦੇ ਵਿੱਚ ਬਦਲਾਅ ਲਿਆ ਕੇ ਉਹਨਾਂ ਨੂੰ ਇੱਥੇ ਨਿਯੁਕਤੀਆਂ ਜਿਹੜੀਆਂ ਦਿੱਤੀਆਂ। ਇਸ ਦੇ ਨਾਲ ਪੰਜਾਬ ਦੇ ਜਿੰਨੇ ਵੀ ਦਲਿਤ ਭਾਈਚਾਰੇ ਦੇ ਵਕੀਲ ਸੀ, ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। ਔਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਐਸਟੀ ਐਸਸੀ ਤੋਂ ਆਉਣ ਵਾਲੇ ਜਿਹੜੇ ਵਕੀਲ ਸਾਹਿਬਾਨ ਨੇ, ਉਹ ਯੋਗ ਹੋ ਗਏ। ਉਹ ਬਹੁਤ ਘੱਟ ਆਮਦਨ ਨਾਲ ਜਿਹੜੇ ਘੱਟ ਕਮਾਈ ਕਰਦੇ ਸੀ, ਉਹ ਇਸ ਬਦਲਾਅ ਦੇ ਨਾਲ ਉਹ ਵੀ ਮੌਕਾ ਲੈ ਸਕਣਗੇ। ਇਸ ਲਈ ਅਸੀਂ ਸਾਡੇ ਪਾਰਟੀ ਦੇ ਜਿੰਨਾ ਵੀ ਸਮੂਹ ਭਾਈਚਾਰਾ ਹੈ, ਉਹਨਾਂ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਦਲਿਤ ਭਾਈਚਾਰੇ ਦੇ ਵਕੀਲਾਂ ਵੱਲੋਂ ਔਰ ਪੰਜਾਬ ਦੇ ਦਲਿਤ ਭਾਈਚਾਰੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ, ਕਿਉਂਕਿ ਬਾਬਾ ਸਾਹਿਬ ਦੀ ਸੋਚ ਸੀ, ਉਹ ਸੋਚ ਤੇ ਪਹਿਰਾ ਦਿੱਤਾ ਹੈ ਔਰ ਉਹਨਾਂ ਨੂੰ ਮੌਕਾ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੁਡੀਸ਼ੀਅਲ ਸਿਸਟਮ ਦੇ ਵਿੱਚ ਵੀ ਜਿਹੜਾ ਦਲਿਤ ਭਾਈਚਾਰਾ ਜਾਂ ਐਸਟੀ ਐਸਸੀ ਹੈ ਜਿਹੜੇ, ਉਹ ਵਕੀਲ ਸਾਰੇ ਅਹੁਦਿਆਂ ਤੇ ਕੰਮ ਕਰਨ ਦੇ ਲਈ ਯਤਨਸ਼ੀਲ ਹੋਣਗੇ ਔਰ ਉਸ ਦੀ ਨਿਯੁਕਤੀ ਦੇ ਲਈ ਯੋਗ ਹੋਣਗੇ।
ਗਿੱਲ ਸਾਹਿਬ, ਇਹ 3 ਸਾਲ ਹੋ